Punjab University Chandigarh 'ਚ Punjab police ਦੀ ਐਂਟਰੀ ਕਿਸ ਦੀ ਇਜਾਜ਼ਤ ਨਾਲ ਹੋਈ? ਡੰਡੇ ਮਾਰ-ਮਾਰ ਕੇ ਨੌਜਵਾਨਾਂ ਦੇ ਪਾਈਆਂ ਲਾਸ਼ਾਂ, C M Bhagwant maan ਦਾ ਦੱਸਿਆ ਜਾ ਰਿਹਾ ਦੋਗਲਾ ਚਿਹਰਾ। ਆ ਦੇਖੋ ਵੀਡੀਓ ਵਿੱਚ ਕੀ ਕਿਹਾ।
ਰਾਈਟ Punjab police. ਆਹ ਦੇਖੋ ਜੀ, ਐਂਟੀ ਰਾਇਟ Punjab police. ਤੁਸੀਂ ਬਾਈ ਜੀ Punjab police ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ, ਜਦ ਬੁਲਾਇਆ ਤਾਂ ਹੀ ਆਏ।
ਆਹ ਐਂਟੀ ਰਾਇਟ Punjab police ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ, ਆ ਦੇਖੋ, ਇਹ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ ਦੇਖੋ ਡੰਡਾ ਮਾਰਿਆ ਵਾ, ਆ ਦੇਖੋ।
ਆਹ ਦੇਖੋ, ਆਹ ਪੰਜਾਬ ਪੁਲਿਸ ਬਾਈ, ਦੱਸੋ ਤੁਸੀਂ ਕਾਹਤੋਂ ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਆ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਆ।
ਭਾਜੀ, Punjab police ਨੇ ਮਾਰੇ ਤੁਹਾਡੇ?
Punjab police ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ? ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਮੁੰਡਿਓ, ਆ Punjab police ਸਾਨੂੰ ਛਿੱਤਰ ਮਾਰਨ ਵਾਸਤੇ ਭੇਜਿਆ ਬਈ। ਇਹ ਡਾਂਗ ਕਾਹਦੇ ਫੜੀ ਆ? Punjab police ਦੇ Punjab police ਦੀ ਆ। ਤੁਹਾਡੀ ਨਹੀਂ ਨਹੀਂ ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਹੈ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆਓ ਪੁਰਨੀ ਹੈ। ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ Punjab police ਦੇ ਮੁਲਾਜ਼ਮ ਅੱਜ ਪੰ- ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਕਿ ਜੇ ਸੈਨੇਟ ਬਹਾਲ ਹੋਊਗਾ। ड्यूटी है सर, ड्यूटी है। ये देखो, ये देखो, अब ये अगर मेरे मारेंगे सर, मेरी तो चमड़ी उतर के इसके साथ चल जाएगी।